ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੇ ਲੁਟੇਰਿਆਂ ਨੇ ਮਾਰਿਆ ਡਾਕਾ। ਸ਼ਰੇਆਮ ਗੰਨ ਪੁਆਇੰਟ ਤੇ ਲੱਖਾਂ ਦੇ ਗਹਿਣੇ ਲੈ ਕੇ ਰਫੂ ਚੱਕਰ ਹੋਏ ਲੁਟੇਰੇ।
10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਮੌਕੇ ਤੇ ਮਚ ਗਿਆ ਹੜਕੰਪ।
ਤੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ। ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ।
CCTV video ਦੇਖ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਹੈ ਜੋ ਲਗਾਤਾਰ ਵਿਗੜਦੀ ਜਾ ਰਹੀ ਹੈ। ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਸ਼ਰੇਆਮ ਲੁਟੇਰੇ ਜਿਹੜੇ ਨੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ police ਨੂੰ ਚਕਮਾ ਦੇ ਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਅਜਿਹੀ ਇੱਕ ਵਾਰਦਾਤ ਜਿਹੜੀ ਹੈ JALANDHAR ਦੇ ਵਿੱਚ ਵਾਪਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ JALANDHAR ਦੇ ਵਿੱਚ ਸੋਨੇ ਦੀ ਦੁਕਾਨ ਤੇ ਇਨ੍ਹਾਂ ਲੁਟੇਰਿਆਂ ਦੇ ਵੱਲੋਂ ਡਾਕਾ ਮਾਰਿਆ ਗਿਆ। ਜੀ ਹਾਂ, ਦਿਨ ਦਿਹਾੜੇ ਗਨ ਪੁਆਇੰਟ ਤੇ ਸ਼ਰੇਆਮ ਜਿਹੜੇ ਲੱਖਾਂ ਦੇ ਗਹਿਣੇ ਚੋਰੀ ਕਰਕੇ ਇਹ ਲੁਟੇਰੇ ਨੇ ਰਫੂ ਚੱਕਰ ਹੋ ਗਏ ਨੇ। CCTV video ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਤਿੰਨ ਨਕਾਬਪੋਸ਼ ਲੁਟੇਰੇ ਨੇ ਉਹ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਪਹਿਲਾਂ ਤਾਂ ਉਹ ਟੇਬਲ ਦੇ ਉੱਪਰ ਤੇਜ਼ਧਾਰ ਹਥਿਆਰ ਮਾਰਦੇ ਨੇ ਅਤੇ ਉਸ ਤੋਂ ਬਾਅਦ ਦੁਕਾਨ ਮਾਲਕ ਨੂੰ ਗਨ ਦਿਖਾ ਕੇ ਉੱਥੋਂ ਸਮਾਨ ਜਿਹੜਾ ਆ ਚੋਰੀ ਕਰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਨੂੰ police ਦਾ ਡਰ ਨਹੀਂ ਤੇ ਇਹ ਸ਼ਰੇਆਮ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਦੁਕਾਨ ਮਾਲਕ ਹੈ ਉਹ ਚੀਕਾਂ ਮਾਰਦਾ ਦਿਖਾਈ ਦੇ ਰਿਹਾ। ਉਸ ਦੀਆਂ ਅੱਖਾਂ ਦੇ ਸਾਹਮਣੇ ਜਿਹੜੇ ਇਹ ਲੁਟੇਰੇ ਨੇ ਉਸ ਦੇ ਸੋਨੇ ਦੇ ਗਹਿਣੇ ਜਿਹੜੇ ਚੱਕ ਰਹੇ ਨੇ ਅਤੇ ਉੱਥੋਂ ਚੱਕ ਕੇ ਜਿਹੜੇ ਇਹ ਫਰਾਰ ਹੋ ਜਾਂਦੇ ਨੇ। ਸ਼ਰੇਆਮ ਉਸ ਨੂੰ ਚਕਮਾ ਦੇ ਕੇ ਇਹ ਜਿਹੜੇ ਲੁਟੇਰੇ ਨੇ ਉੱਥੋਂ ਸੋਨਾ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਵੀਡੀਓ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜੋ ਹੈ ਲਗਾਤਾਰ ਪੰਜਾਬ ਦੇ ਵਿੱਚ ਵਿਗੜਦੀ ਜਾ ਰਹੀ ਹੈ। ਇਹਨਾਂ ਲੁਟੇਰਿਆਂ ਨੂੰ police ਦਾ ਡਰ ਨਹੀਂ। ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਇਹ ਜਿਹੜੇ ਲੁਟੇਰੇ ਨੇ ਫਰਾਰ ਹੋ ਜਾਂਦੇ ਨੇ। ਸ਼ਰੇਆਮ ਦੁਕਾਨ ਮਾਲਕ ਤੋਂ ਗੱਲੇ ਦੇ ਵਿੱਚੋਂ ਪੈਸੇ ਕਢਵਾਏ ਜਾਂਦੇ ਨੇ ਅਤੇ ਉਸ ਨੂੰ ਗਨ ਦਿਖਾ ਕੇ ਉਸਦੇ ਗਹਿਣੇ ਜਿਹੜੇ ਨੇ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟੇ ਜਾਂਦੇ ਨੇ। ਸ਼ਰੇਆਮ ਇਹਨਾਂ ਲੁਟੇਰਿਆਂ ਦੇ ਵੱਲੋਂ ਸੁਨਿਆਰੇ ਦੀ ਦੁਕਾਨ ਤੇ ਡਾਕਾ ਮਾਰਿਆ ਗਿਆ। ਉੱਥੇ ਹੀ ਲੋਕ ਜਿਹੜੇ ਨੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਅਤੇ ਦੁਕਾਨ ਮਾਲਕ ਦੇ ਵੱਲੋਂ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਲੁਟੇਰਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ ਜਿਹੜੇ ਕਿ ਸ਼ਰੇਆਮ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੁਨਿਆਰੇ ਦੀ ਦੁਕਾਨ ਤੇ ਡਾਕਾ ਮਾਰਨ ਵਾਲੇ ਇਹਨਾਂ ਲੁਟੇਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।
10:50 ਤੇ ਆਂਦੀ, ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਮੌਕੇ।
ਅੱਛਾ ਜੀ।
ਹਾਂਜੀ, ਤੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ।
ਜੀ। ਹਾਂ
ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ ਚੱਕ ਕੇ ਜੀ।
ਹਾਂ। ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਾਂਜੀ, ਹਜੇ ਉਹ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ ਕਿੰਨੇ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਛਾ ਜੀ, ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜਿਊਲਰ ਜੀ।
ਮਾਲਕ ਕੌਣ ਸੀ ਇੱਥੇ ਬੈਠ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ ਬੈਠਾ।
ਮਾਲਕ ਹੀ ਸੀ। ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਛ?
ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ, ਚੈੱਕ ਕੈਮਰੇ 'ਚ ਆਏ ਚੈੱਕ ਤਿੰਨ ਜਣੇ ਜੀ।
ਹਾਂਜੀ, ਕੈਮਰੇ 'ਚ ਆਏ? ਕਿੰਨੇ ਜਾਣੇ ਸੀ ਜੀ?
ਹਾਂਜੀ, ਹੁਣ ਜਾਂਚ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਸਰ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ? ਹਾਂਜੀ,
ਹਾਂਜੀ।
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਿਆ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ ਹਾਂ ਹਾਂ
10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ।
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ
ਉਹ ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ? ਹਾਂਜੀ ਭਾਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ? ਤੇ ਮੌਕੇ ਤੇ police ਆ ਗਈ ਹੈ?
ਹਾਂਜੀ, ਮੌਕੇ ਤੇ police ਆ ਗਈ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਏ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ। ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਪਈ ਹੈ। ਹੁਣ ਪਤਾ ਲੱਗਿਆ ਭਰ ਕੇ ਮੇਨ ਬਾਜ਼ਾਰ ਹੈ ਜਿਹੜਾ, ਬਹੁਤ ਸੰਘਣੀ ਆਬਾਦੀ ਹੈ ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ, ਬੰਦੇ ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜ ਲੈਣੇ ਕਿਸੇ ਨਾ ਕਿਸੇ ਤਰੀਕੇ।
ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵਾਂ।